ਸਤਿ ਸ਼੍ਰੀ ਅਕਾਲ ਦਰਸ਼ਕੋ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਦਰਸ਼ਕੋ, ਅੱਜ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਕਿ ਫਿਲਮ ਅਕਾਲ ਜੋ ਪੰਜਾਬ ਸਮੇਤ ਪੂਰੇ ਭਾਰਤ, ਦੇਸ਼ਾਂ ਵਿਦੇਸ਼ਾਂ ਵਿੱਚ ਰਿਲੀਜ਼ ਹੋ ਚੁੱਕੀ ਹੈ, ਫਿਲਮ ਨੂੰ ਲੈ ਕੇ ਕੁਝ ਜਥੇਬੰਦੀਆਂ, ਕੁਝ ਵਿਸ਼ੇਸ਼ ਆਗੂ ਵਿਰੋਧ ਕਰ ਰਹੇ ਆ। ਕੁਝ ਜਥੇਬੰਦੀਆਂ, ਕੁਝ ਵਿਸ਼ੇਸ਼ ਆਗੂ ਨਿਹੰਗ ਸਿੰਘ ਇਸ ਅਕਾਲ ਫਿਲਮ ਦੇ ਹੱਕ ਵਿੱਚ ਆਵਾਜ਼ ਉਠਾ ਰਹੇ। ਉਹ ਕਹਿੰਦੇ ਕਿ ਫਿਲਮ ਦੇ ਵਿੱਚ ਕਾਫੀ ਕੁਝ ਸਿੱਖਣ ਨੂੰ ਮਿਲਦਾ ਹੈ। ਇਹ ਫਿਲਮ ਜੋ ਸਿੱਖਾਂ ਨੂੰ ਇੱਕ ਮਹਾਨ ਕੌਮ ਦੱਸ ਰਹੀ ਹੈ। ਬੇਸ਼ੱਕ ਫਿਲਮ ਦੇ ਜੋ ਸਟਾਰ ਕਾਸਟ ਹੈ, ਉਸ ਸਟਾਰ ਕਾਸਟ ਨੇ ਬੇਸ਼ੱਕ ਨਿਹੰਗ ਸਿੰਘਾਂ ਵਾਲਾ ਬਾਣਾ ਪਾਇਆ, ਪਰ ਉਸ ਦੇ ਵਿੱਚ ਜੋ ਸੁਨੇਹਾ, ਜੋ ਮੈਸੇਜ ਦਿੱਤਾ ਜਾ ਰਿਹਾ, ਉਹ ਇਹ ਹੈ ਕਿ ਸਿੱਖ ਕੌਮ ਇੱਕ ਵਾਕਈ ਮਹਾਨ ਕੌਮ ਹੈ, ਨਿਹੰਗ ਸਿੰਘ ਇੱਕ ਮਹਾਨ ਕੌਮ ਹੈ। ਸੋ ਦਰਸ਼ਕੋ, ਗੱਲ ਹੁਣ ਇੱਕ ਇਹ ਹੈ ਕਿ ਵਿਰੋਧ ਕਿਉਂ ਹੈ ਤੇ ਹੱਕ ਦੇ ਵਿੱਚ ਕਿਉਂ ਹੈ? ਕੀ ਵਾਕਈ ਇਹ ਫਿਲਮ ਵਿਰੋਧ ਕਰਨ ਦੇ ਲਾਇਕ ਹੈ ਜਾਂ ਫਿਰ ਇਹ ਫਿਲਮ ਹੱਕ ਦੇ ਵਿੱਚ ਬੋਲਣ ਲਈ ਸਾਨੂੰ ਅੱਗੇ ਆਉਣਾ ਚਾਹੀਦਾ ਹੈ? ਇਸ ਫਿਲਮ ਤੋਂ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਕੁਝ ਸਿੱਖਣ ਨੂੰ ਮਿਲੇਗਾ। ਇਸ ਤੋਂ ਪਹਿਲਾਂ ਛੋਟੇ ਸਾਹਿਬਜ਼ਾਦੇ ਫਿਲਮ ਆਈ, ਅਰਦਾਸ ਫਿਲਮ ਆਈ, ਗੁਰਮੁਖ ਫਿਲਮ ਆਈ, ਨਾਨਕ ਨਾਮ ਜਹਾਜ਼ ਹੈ, ਨਾਨਕ ਨਾਮ ਚੜ੍ਹਦੀ ਕਲਾ, ਅਨੇਕਾਂ ਧਾਰਮਿਕ ਫਿਲਮਾਂ ਆਈਆਂ, ਪਰ ਕਿਸੇ ਫਿਲਮ ਦਾ ਵਿਰੋਧ ਨਹੀਂ ਹੋਇਆ। ਜੇ ਹੋਇਆ ਤਾਂ ਬਹੁਤ ਲੁਕਵੇਂ ਤਰੀਕੇ ਨਾਲ ਹੋਇਆ, ਪਰ ਇਸ ਫਿਲਮ ਦਾ ਇੰਨਾ ਵਿਰੋਧ ਜੋ ਵੇਖਣ ਨੂੰ ਮਿਲਿਆ, ਸੋ ਇੱਕ ਝਲਕ ਦੇਖਦੇ ਹਾਂ ਕਿ ਕੱਲ ਜੋ ਫਿਲਮ ਵਿਰੋਧ ਹੋਇਆ ਤੇ ਜੋ ਫਿਲਮ ਦਾ ਵਿਰੋਧ ਕਰ ਰਹੇ ਸੀ ਉਹਨਾਂ ਨੇ ਕਿਹਾ ਕੀ ਹੈ, ਉਹ ਉਹਨਾਂ ਦਾ ਕਾਰਨ ਕੀ ਹੈ ਫਿਲਮ ਦੇ ਵਿਰੋਧ ਕਰਨ ਦਾ।
ਸ਼ੋਅ ਕੋਈ ਲੱਗਣ ਨਹੀਂ ਦੇਣਾ ਨੈਕਸਟ ਸ਼ੋਅ ਸਾਡਾ ਨਾ ਲੱਗੇ ਜੀ।
ਸ਼ੋਅ ਚੱਲਦਾ ਬਾਈ ਹੁਣ? ਹਾਂਜੀ ਸਰ। ਸ਼ੋਅ ਚੱਲਦਾ ਬਾਈ
ਠੀਕ ਹੈ ਸਰ, ਉਹਨੂੰ ਬੰਦ ਕਰ ਦਿਓ।
ਹਾਂਜੀ, ਨਹੀਂ ਫਿਰ ਪਤਾ ਕੀ ਹੈ, ਦੇਖੋ ਆਪਾਂ ਸਾਰਿਆਂ ਨੇ ਇੱਥੇ ਹੀ ਰਹਿਣਾ,
ਤਾਂ ਸਰ ਨੈਕਸਟ ਲੁਧਿਆਣੇ ਦਾ ਬੰਦ ਹੋ ਗਈ।
ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ।
ਫਿਲਮਾਂ ਵੀ ਚੱਲਣੀਆਂ ਨੇ ਨਾ। ਸਾਡਾ ਸਿਰਫ ਇਸ ਫਿਲਮ ਨਾਲ ਵਿਰੋਧ ਹੈ, ਤੁਹਾਡੇ ਨਾਲ ਨਹੀਂ।
ਨਹੀਂ, ਠੀਕ ਹੈ, ਬਿਲਕੁਲ ਸਹੀ ਹੈ ਸਰ, ਬਿਲਕੁਲ ਸਹੀ ਹੈ ਸਰ, ਤੁਹਾਡੀ ਗੱਲ ਨਾਲ ਆਪਾਂ
ਤੇ ਆਪਾਂ ਇਹਨੂੰ ਬੰਦ ਕਰ ਦਈਏ। ਜੇ ਇਹਦਾ ਕੋਈ ਸੌਰਟ ਆਊਟ ਹੁੰਦਾ ਆ ਤਾਂ ਫਿਰ ਆਪਾਂ ਦੇਖਦੇ ਹਾਂ।
ਜੀ ਸਰ, ਸ਼ੋਰ।
ਫਿਲਹਾਲ ਇਹਨੂੰ
ਇਹ ਬੋਰਡ
ਹਾਂਜੀ ਸਰ, ਸਾਰਾ ਸਾਰਾ ਮੂਵ ਕਰਵਾ ਰਹੇ ਹਾਂ Maintenance ਓਕੇ।
ਬੋਰਡ ਰਿਮੂਵ ਕਰੋ। Thank you sir. ਠੀਕ ਹੈ, ਫਿਲਮ ਸਰ ਲੱਗਣੀ ਨਹੀਂ ਚਾਹੀਦੀ।
ਠੀਕ ਹੈ ਸਰ, ਬਿਲਕੁਲ।
ਹੁਣ ਮੈਂ ਸਿਰਫ ਬੇਨਤੀ ਕਰਨ ਆਇਆ ਜੀ।
ਅਗਲਾ ਸ਼ੋਅ ਨਾ ਚਲਾਇਓ।
ਬਿਲਕੁਲ ਸਰ, ਇਸ ਚੀਜ਼ ਦੇ ਰਿਗਾਰਡਿੰਗ ਸਰ ਆਪਣਾ ਹੁਣੇ ਵੀ ਆਪਣਾ ਮੇਰੀ ਗੱਲ ਹੋਈ ਹੈ ਸ਼ਾਮ ਨੂੰ।
ਹਾਂਜੀ,
ਅੱਜ ਆਪਣਾ ਇਸ ਦੇ ਉੱਪਰ ਮੀਟਿੰਗ ਬੈਠ ਰਹੀ ਹੈ ਪੂਰੀ, ਆਪਣਾ ਸ਼੍ਰੀਮਾਨ ਪੂਰੀ ਟੀਮ ਪਹਿਲਾਂ ਇਸ ਦੇ ਉੱਪਰ ਬੈਠ ਰਹੀ ਹੈ ਸਰ।
ਕੋਈ ਗੱਲ ਨਹੀਂ, ਪਰ ਜਿਹੜਾ ਹੁਣ ਅਗਲਾ ਸ਼ੋਅ ਹੈ ਨੈਕਸਟ ਚੱਲਣਾ ਨਹੀਂ ਚਾਹੀਦਾ।
ਜੋ ਵੀ ਠੀਕ ਹੈ ਸਰ, ਕੋਈ
ਜੇ ਉਹਦੇ 'ਚ ਕੋਈ ਹੰਗਾਮਾ ਹੁੰਦਾ,
ਕਾਫੀ ਜ਼ਿਲ੍ਹਿਆਂ 'ਚ ਬੰਦ ਹੋ ਗਿਆ, ਲੁਧਿਆਣੇ ਵੀ ਫਿਲਮ ਬੰਦ ਹੋ ਗਈ, ਨਹੀਂ
ਬਿਲਕੁਲ ਬਿਲਕੁਲ
ਕੋਈ ਪ੍ਰੋਬਲਮ ਹੁੰਦੀ ਆ,
ਲੱਗੀ, ਤੁਹਾਨੂੰ ਪਤਾ ਹੋਣਾ, ਮੈਂ ਤਾਂ
ਬਿਲਕੁਲ ਬਿਲਕੁਲ
ਦੇਖੋ ਪਤਾ ਕੀ ਹੈ, ਅਸੀਂ ਇਹ ਜਿਹੜੀਆਂ ਪ੍ਰਾਪਰਟੀਆਂ ਬਣੀਆਂ ਨੇ, ਸਾਡੇ ਸ਼ਹਿਰ 'ਚ ਬਣੀਆਂ ਨੇ।
ਨਾ।
ਬਿਲਕੁਲ ਬਿਲਕੁਲ ਸਰ, ਤੁਹਾਡੇ ਸਾਹਮਣੇ ਜੀ ਸਰ।
ਤੇ ਜਿੰਨੇ ਲੋਕ ਕੰਮ ਕਰਦੇ ਨੇ, ਉਹ ਸਾਡੇ ਲੋਕ ਨੇ, ਸਾਡੇ ਬੱਚੇ ਨੇ ਨਾ, ਰੁਜ਼ਗਾਰ ਮਿਲਿਆ ਹੋਇਆ।
ਬਿਲਕੁਲ ਸਹੀ ਹੈ।
ਸਾਡਾ ਸਿਰਫ ਇਸ ਫਿਲਮ ਨੂੰ ਲੈ ਕੇ ਵਿਰੋਧ ਆ, ਨਾ ਗਿੱਪੀ ਨਾਲ ਵਿਰੋਧ ਆ, ਨਾ ਸਾਡਾ ਤੁਹਾਡੇ ਨਾਲ ਵਿਰੋਧ ਆ।
ਬਿਲਕੁਲ ਸਰ।
ਸਾਡਾ ਸਿਰਫ ਵਿਰੋਧ ਆ ਕਿ ਅਸੀਂ ਇਹ ਜਿਹੀਆਂ ਫਿਲਮਾਂ ਸਿੱਖੀ ਤੇ ਨਹੀਂ ਬਣਨ ਦੇਣੀਆਂ, ਨਾ ਚੱਲਣ ਦੇਣੀਆਂ।
ਰਾਈਟ ਸਰ, ਠੀਕ ਹੈ।
ਉਹਨਾਂ ਨੂੰ ਇਹ ਗੱਲ ਦਾ ਪਤਾ ਆ, ਜੇ ਅਸੀਂ ਨਹੀਂ ਚੱਲਣ ਦਿੰਦੇ, ਉਹ ਜਾਣ ਜਾਣ ਕੇ ਬਣਾਉਂਦੇ ਆ ਤੇ ਪੈਸਾ ਪਤਾ ਨਹੀਂ ਕੌਣ ਲਾਉਂਦਾ, ਸਾਨੂੰ ਨਹੀਂ ਪਤਾ। ਠੀਕ ਆ, ਤੇ ਪਲੀਜ਼ ਇਹਨੂੰ ਰਿਮੂਵ ਕਰ ਦਿਓ ਤੇ ਅਗਲਾ ਸ਼ੋਅ ਚੱਲਣਾ ਨਹੀਂ ਚਾਹੀਦਾ। ਜੇ ਤੁਹਾਡਾ ਅਗਲਾ ਸ਼ੋਅ ਚੱਲਿਆ, ਇਹਦੀ ਰਿਸਪੌਂਸਿਬਿਲਟੀ ਤੁਹਾਡੀ ਹੋਊਗੀ, ਸਾਡੀ ਨਹੀਂ ਹੋਊਗੀ।
ਠੀਕ ਹੈ।
ਅਸੀਂ ਤੁਹਾਨੂੰ ਬੇਨਤੀ ਕਰਕੇ ਚੱਲੇ, ਠੀਕ ਹੈ?
ਠੀਕ ਹੈ ਸਰ।
ਚਲੋ ਜੀ।
ਦਰਸ਼ਕੋ, ਤੁਸੀਂ ਸੁਣਿਆ ਕਿ ਫਿਲਮ ਦਾ ਵਿਰੋਧ ਕਿਉਂ ਹੈ। ਸੋ ਫਿਲਮ ਦੀ ਸਟਾਰ ਕਾਸਟ ਲੋਕਾਂ ਨੂੰ ਅਪੀਲ ਕਰ ਰਹੀ ਹੈ, ਸਿੱਖਾਂ ਨੂੰ ਅਪੀਲ ਕਰ ਰਹੀ ਹੈ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਅਪੀਲ ਕਰ ਰਹੀ ਹੈ ਕਿ ਤੁਸੀਂ ਜਾਓ, ਫਿਲਮ ਦੇਖ ਕੇ ਆਓ। ਫਿਲਮ ਪਰਿਵਾਰ 'ਚ ਬੈਠਣ ਦੇ ਯੋਗ ਹੈ, ਪਰਿਵਾਰ ਫਿਲਮ ਨੂੰ ਦੇਖ ਸਕਦਾ ਹੈ। ਕਿਉਂ ਅਕਸਰ ਫਿਲਮਾਂ ਆਉਂਦੀਆਂ ਨੇ, ਬਹੁਤ ਫਿਲਮਾਂ ਅਜਿਹੀਆਂ ਆਉਂਦੀਆਂ ਦਰਸ਼ਕੋ ਕਿ ਜਿਨ੍ਹਾਂ ਨੂੰ ਪਰਿਵਾਰ ਵਿੱਚ ਬੈਠ ਕੇ ਨਹੀਂ ਦੇਖ ਸਕਦੇ। ਬਹੁਤੀਆਂ ਫਿਲਮਾਂ ਦੇ ਨਾਮ ਅਜਿਹੇ ਹੁੰਦੇ ਨੇ ਜੋ ਪਰਿਵਾਰਕ ਹੁੰਦੇ ਨੇ, ਸਾਡੇ ਸਮਾਜਿਕ ਤੌਰ ਤੇ ਜਿਨ੍ਹਾਂ ਨੂੰ ਲੋਕ ਅਸੈਪਟ ਕਰਦੇ ਆ, ਸਮਾਜਿਕ ਤੌਰ ਤੇ ਰਿਸ਼ਤਿਆਂ ਨੂੰ ਅਸੈਪਟ ਕਰਦੇ ਆ, ਪਰ ਜਦੋਂ ਫਿਲਮ ਦੇਖਣ ਜਾਂਦੇ ਆ ਤਾਂ ਉਸ ਫਿਲਮ ਦੇ ਵਿੱਚ ਕੋਈ ਅਜਿਹਾ ਸੀਨ ਨਹੀਂ ਹੁੰਦਾ ਜਿਹਨੂੰ ਪਰਿਵਾਰ ਵਿੱਚ ਬੈਠ ਕੇ ਦੇਖਿਆ ਜਾ ਸਕੇ। ਸੋ ਇਸ ਕਰਕੇ ਗਿੱਪੀ ਗਰੇਵਾਲ ਦੀ ਫਿਲਮ ਅਕਾਲ ਜਿਹੜੀ ਪੂਰੀ ਸਟਾਰ ਕਾਸਟ ਇਹੀ ਅਪੀਲ ਕਰਦੀ ਹੈ ਕਿ ਇਸ ਫਿਲਮ ਨੂੰ ਜ਼ਰੂਰ ਦੇਖੋ। ਸੋ ਇੱਕ ਵਾਰ ਆਪਾਂ ਇਹ ਵੀ ਨਜ਼ਰ ਮਾਰਦੇ ਹਾਂ ਕਿ ਸਟਾਰ ਕਾਸਟ ਇਸ ਨੂੰ ਦੇਖਣ ਲਈ ਪ੍ਰੇਰ ਰਹੀ ਹੈ ਤੇ ਕਿਉਂ।
ਸਾਡੇ ਇਤਿਹਾਸ ਨੂੰ ਦਰਸਾਉਂਦੀ ਹੈ।
ਬਹੁਤ ਵਧੀਆ ਮੈਸੇਜ ਆ ਜੀ।
ਚੜ੍ਹਦੀ ਕਲਾ ਚ ਆਨੰਦ ਆ ਗਿਆ।
ਸੁੰਦਰ ਫਿਲਮ, ਕੋਈ ਅੰਤ ਨਹੀਂ।
ਖਾਲਸਾ ਪੰਚਾਇਤਾਂ ਬਾਰੇ ਜਾਗਰੂਕ ਹੋਇਆ।
ਪਿਕਚਰ ਬੜੀ ਜ਼ੋਰਦਾਰ ਬੰਪਰ।
ਆਪਣੇ ਧਰਮ ਨੂੰ ਪ੍ਰਮੋਟ ਕਰਿਆ ਜਾ
ਤਾਂ ਜਿਹੜਾ ਮੁੜ ਇਸ ਸਿੱਖੀ ਦੇ ਰਾਹ ਤੇ ਚੱਲੂਗਾ।
ਮਹਾਰਾਜ ਦੇ ਨਾਮ ਦੇ ਵਿੱਚ ਜੋ ਬਲ ਆ, ਉਹ ਵੀ ਇਸ ਵਿੱਚ ਦਰਸਾਇਆ ਗਿਆ।
ਮਹਾਰਾਜ ਦਾ ਜੋ ਸਾਨੂੰ ਹੁਕਮ ਹੈ, ਉਹਦੇ ਬਾਰੇ ਇਹ ਸਾਰਾ ਦੱਸਿਆ ਗਿਆ।
ਆਉਣ ਵਾਲੇ ਬੱਚਿਆਂ ਨੂੰ ਬਹੁਤ ਵੱਡਾ ਸੰਦੇਸ਼ ਹੈ ਜੀ ਇਹ।
ਤੇ ਜੀ ਸਾਰਿਆਂ ਨੂੰ ਬਹੁਤ ਵਧੀਆ ਮੈਸੇਜ ਹੈ ਆਉਣ ਵਾਲੀ ਪੀੜ੍ਹੀ ਵਾਸਤੇ ਵੀ ਕਿ ਜਿਹੜੇ ਅੱਜ ਕੱਲ੍ਹ ਸਿੱਖੀ ਤੋਂ ਵਿਮੁਖ ਹੋਈ ਵੀ ਪੀੜ੍ਹੀ, ਕਿ ਕਿਵੇਂ ਸਿੱਖੀ ਨਾਲ ਜੁੜੀਏ ਤੇ ਸਿੱਖੀ ਨੂੰ ਪਹਿਚਾਣੀਏ ਤੇ ਬਾਣੀ ਤੇ ਬਣਨਾ।
ਬਹੁਤ ਚੰਗੀ ਐਕਟਿੰਗ ਕੀਤੀ ਗਿੱਪੀ ਭਾਜੀ ਨੇ।
ਸਭ ਤੋਂ ਜ਼ਿਆਦਾ ਸੋਹਣਾ ਮੈਨੂੰ ਰੋਲ ਸ਼ਿੰਦੇ ਦਾ ਲੱਗਿਆ ਵੀਰੇ।
ਸ਼ਿੰਦੇ ਨੇ ਮੈਂ ਕਹਿੰਦੀ ਹਾਂ ਨੇਰੀ ਠਾਤੀ।
ਪੂਰੀ ਆਨੰਦ ਆਇਆ ਵੀਰੇ, ਪਰਿਵਾਰਕ ਮੂਵੀ ਆ, ਸਾਰਿਆਂ ਨੂੰ ਇਕੱਠੇ ਬੈਠ ਕੇ ਦੇਖਣੀ ਚਾਹੀਦੀ ਆ।
ਸਾਰਿਆਂ ਨੂੰ ਬੇਨਤੀ ਕਰਾਂਗਾ, ਫੈਮਿਲੀ ਨਾਲ ਆਓ ਤੇ ਜ਼ਰੂਰ ਦੇਖ ਕੇ ਜਾਓ।
10 out of 10।
ਸਭ ਤੋਂ ਵੱਡੀ ਗੱਲ ਜੋ ਗਿੱਪੀ ਭਾਜੀ ਨੇ ਆਪਣੇ ਬੇਟੇ ਸ਼ਿੰਦੇ ਦੇ ਹੱਥ ਦੇ ਵਿੱਚ ਕਿਰਪਾਨ ਫੜਾ ਕੇ ਜੋ ਇੱਕ ਸਿਧਾਂਤ ਪੈਦਾ ਕੀਤਾ। ਫਿਲਮ ਦੇ ਸ਼ੁਰੂਆਤ 'ਚ ਹਰੀ ਸਿੰਘ ਨਲਵੇ ਦਾ ਕਛਹਿਰਾ ਪਾਤਾ, ਅਫਗਾਨ ਫੌਜਾਂ ਆਈਆਂ, ਡਰ ਗਈਆਂ ਵੀ ਜਿਉਂਦਾ ਹਜੇ, ਤੇ ਉਦੋਂ ਹੀ ਠੰਡੀਆਂ ਪੈ ਗਈਆਂ। ਜਦੋਂ ਵੀ ਦੁਸ਼ਮਣ ਚੜ੍ਹ ਕੇ ਆਉਂਦਾ ਸੀ ਤੇ ਜਦੋਂ ਧੀ ਭੈਣ ਵੱਲ ਅੱਖ ਚੁੱਕੀ ਜਾਂਦੀ ਸੀ, ਹੱਥ ਚੁੱਕਣ ਤੋਂ ਪਹਿਲਾਂ ਉਹਦਾ ਹੱਥ ਵੱਢਿਆ ਹੁੰਦਾ ਸੀ। ਸੋ ਇੱਕ ਬਹੁਤ ਵੱਡਾ ਸਿਧਾਂਤ ਦਿੱਤਾ ਗਿਆ ਹੈ। ਜਿਸ ਤਰੀਕੇ ਵਿਖਾਇਆ ਗਿਆ ਵੀ ਖਾਲਸਾ ਕਿਸੇ ਦੀ ਪਿੱਠ ਤੇ ਵਾਰ ਨਹੀਂ ਕਰਦਾ, ਜਿਸ ਤਰੀਕੇ ਦਿਖਾਇਆ ਗਿਆ ਵੀ ਖਾਲਸਾ ਹਮੇਸ਼ਾ ਭਾਣੇ ਵਿੱਚ ਰਹਿੰਦਾ ਹੈ। ਸੋ ਇੱਕ ਬਹੁਤ ਵਧੀਆ ਮੂਵੀ ਲੱਗੀ ਮੈਨੂੰ, ਵਧੀਆ ਸ਼ੁਰੂਆਤ ਹੈ। ਐਸੀ ਮੂਵੀਜ਼ ਨੂੰ ਟੈਕਸ ਫ੍ਰੀ ਕਰ ਦੇਣਾ ਚਾਹੀਦਾ ਹੈ। ਕਿਉਂ? ਕਿਉਂਕਿ ਇਹ ਮੂਵੀਜ਼ ਨਸ਼ਿਆਂ ਤੋਂ ਪੰਜਾਬ ਦੇ ਯੂਥ ਨੂੰ ਬਚਾਉਣਗੀਆਂ।
ਕਿ ਤੁਹਾਨੂੰ ਵੇਖ ਕੇ ਆਪਣੇ ਤੇ ਫਖਰ ਮਹਿਸੂਸ ਹੋਊਗਾ। ਜਿਹੜੇ ਭਾਰਤ ਦੇ ਹਰ ਵਰਗ ਦੇ ਲੋਕ ਇਹ ਫਿਲਮ ਨੂੰ ਪ੍ਰਮੋਟ ਕਰੋ, ਇਹਦਾ ਸਾਥ ਦਿਓ। ਤੇ ਇੰਨੀ ਬੇਨਤੀ ਆ ਕਿ ਅਸੀਂ ਇਹ ਫਿਲਮ ਨੂੰ ਪੂਰਾ ਸਤਿਕਾਰ ਦਿੰਦੇ ਆ। ਜਿਹੜੇ ਵੀਰ ਆ ਕਲਾਕਾਰ, ਉਹਨਾਂ ਦੀ ਸਪੋਰਟ ਕਰਨਾ, ਕਿਤੇ ਵੀ ਲੋੜ ਪਵੇ ਖਾਲਸਾ ਉਹਨਾਂ ਨਾਲ ਖੜਾ ਆ।
ਬਹੁਤ ਵਧੀਆ ਮੈਸੇਜ ਆ, ਸਾਨੂੰ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। ਇਹੋ ਜਿਹੀਆਂ ਹੋਰ ਵੀ ਫਿਲਮਾਂ ਤਿਆਰ ਹੋਣੀਆਂ ਚਾਹੀਦੀਆਂ ਨੇ।
ਅਸੀਂ ਆਪਣੇ ਵਿਰਸੇ ਨਾਲ ਜੁੜਨਾ ਹੈ, ਆਪਣੇ ਇਤਿਹਾਸ ਨਾਲ ਜੁੜਨਾ ਹੈ, ਇਸ ਕਰਕੇ ਸਾਨੂੰ ਸਾਰਿਆਂ ਨੂੰ ਆ ਕੇ ਫਿਲਮ ਵੇਖਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਪੰਜਾਬ ਵਾਸੀਆਂ ਨੂੰ ਬੇਨਤੀ ਕਰਨੀ ਆ, ਫਿਲਮ ਆ ਰਹੀ ਆ ਗਿੱਪੀ ਗਰੇਵਾਲ ਦੀ ਅਕਾਲ, ਤੇ ਨਿਹੰਗ ਸਿੰਘ ਉਹਨਾਂ ਨੇ ਬਾਣੇ ਵੀ ਪਾਏ ਹੋਏ ਨੇ ਉਸ ਫਿਲਮ ਦੇ ਵਿੱਚ, ਤੇ ਅਸੀਂ ਬਹੁਤਾ ਧਿਆਨ ਨਹੀਂ ਦਿੱਤਾ ਗਿਆ ਉਸ ਸੋਸ਼ਲ ਮੀਡੀਆ ਤੇ ਨਹੀਂ ਸੀ ਕੱਲ੍ਹ ਦੇ, ਤੇ ਪਰ ਪਤਾ ਲੱਗਾ ਵੀ ਉਸ ਫਿਲਮ ਦੇ ਬਾਰੇ ਬਾਈ ਪਰਮਜੀਤ ਸਿੰਘ ਹੋਣਾ ਨੇ ਕੋਈ ਬਿਆਨ ਦਿੱਤਾ ਵੀ ਉਹਦੇ 'ਚ ਕੁਝ ਇਤਰਾਜ਼ਯੋਗ ਸੀਨ ਨੇ ਸਿੱਖਾਂ ਦੇ, ਤੇ ਜੋ ਸਿੱਖਾਂ ਦੀ ਛਵੀ ਖਰਾਬ ਕਰਦੇ ਨੇ, ਇਦਾਂ ਦੀ ਗੱਲਬਾਤ ਉਹਨਾਂ ਨੇ ਰੱਖੀ ਆ। ਮੈਂ ਨਹੀਂ ਵੇਖਿਆ। ਜਦੋਂ ਬਾਈ ਗਿੱਪੀ ਗਰੇਵਾਲ ਤੇ ਭਾਈ ਗੁਰਪ੍ਰੀਤ ਸਿੰਘ, ਜਿਨ੍ਹਾਂ ਨੂੰ ਤੁਸੀਂ ਘੁੱਗੀ ਜੀ ਕਹਿ ਦਿੰਦੇ ਆ, ਉਹਨਾਂ ਦੀ ਟੀਮ ਨੇ ਤੇ ਉਹਨਾਂ ਨੇ ਜਦੋਂ ਸਾਡੇ ਨਾਲ ਗੱਲਬਾਤ ਕੀਤੀ, ਤੇ ਫਿਰ ਅਸੀਂ ਬਾਈ ਪਰਮਜੀਤ ਸਿੰਘ ਹੋਣਾ ਨਾਲ ਗੱਲਬਾਤ ਕੀਤੀ ਅਕਾਲੀ ਜੀ ਹੋਣਾ ਨਾਲ, ਵੀ ਬਾਈ ਜੀ ਵੀ ਮੈਨੂੰ ਮਾੜਾ ਜਿਹਾ ਦੱਸੋ ਕੀ ਆ, ਵੀ ਉਹਨਾਂ ਦਾ ਫੋਨ ਆਇਆ। ਉਹ ਕਹਿੰਦੇ ਵੀ ਸਾਨੂੰ ਕਿਸੇ ਨੇ ਦੱਸਿਆ ਵੀ ਇਹਦੇ 'ਚ ਕੁਝ ਸੀਨ ਗਲਤ ਨੇ। ਤੇ ਮੈਂ ਬਾਈ ਜੀ ਉਹਨਾਂ ਨੂੰ ਪੁੱਛਿਆ ਵੀ ਸੀਨ ਤੁਸੀਂ ਫਿਲਮ ਵੇਖੀ ਆ? ਉਹ ਕਹਿੰਦੇ ਨਹੀਂ, ਅਸੀਂ ਫਿਲਮ ਨਹੀਂ ਦੇਖੀ। ਫਿਰ ਇਸ ਤੋਂ ਬਾਅਦ ਇਹ ਜਿਹੜੀ ਟੀਮ ਆ ਅਕਾਲ ਫਿਲਮ ਦੀ, ਤੇ ਬਾਈ ਇਹਨਾਂ ਦੇ ਜੋ ਐਕਟਰ ਨੇ ਉਹਨਾਂ ਨਾਲ ਵੀ ਗੱਲਬਾਤ ਹੋਈ, ਤੇ ਪਿੰਡ ਆਏ ਨੇ ਮਿਲਣ, ਤੇ ਗੱਲਬਾਤ ਕੀਤੀ ਆ। ਤੇ ਅੱਜ ਰਾਤ ਨੂੰ ਅਸੀਂ ਜੋ ਇਹ ਫਿਲਮ ਹਜੇ ਰਿਲੀਜ਼ ਹੋਣੀ ਆ, ਤੇ ਇਹ ਗੁਰਮਤਾ ਹੋਇਆ ਇਹਨਾਂ ਦੇ ਨਾਲ, ਟੀਮ ਦੇ ਨਾਲ ਵੀ ਪਹਿਲਾਂ ਫਿਲਮ ਦੇਖਾਂਗੇ। ਕੁਝ ਸਿੱਖ ਨੁਮਾਇੰਦੇ ਹੋਣਗੇ, ਬਾਈ ਜੀ ਉਹਨਾਂ ਨੂੰ ਵੀ ਫੋਨ ਲਾਇਆ, ਪਰਮਜੀਤ ਸਿੰਘ ਹੋਣਾ ਨੂੰ, ਉਹਨਾਂ ਨੇ ਸਿੰਘਾਂ ਦਾ ਨੰਬਰ ਦਿੱਤਾ ਲੁਧਿਆਣਿਓਂ, ਤੇ ਅਸੀਂ ਕੁਛ ਕੁ ਸਿੰਘ ਅੱਜ ਰਾਤ ਨੂੰ ਹੀ ਇਸ ਫਿਲਮ ਨੂੰ ਦੇਖਾਂਗੇ। ਤੇ ਫਿਲਮ ਜਿੱਦਾਂ ਦੀ ਹੋਊਗੀ ਉਦਾਂ ਦਾ ਆਪਾਂ ਬਿਆਨ ਜ਼ਰੂਰ ਦੇਵਾਂਗੇ। ਪੰਥਕ ਇਤਿਹਾਸ ਨੂੰ ਲੈ ਕੇ, ਸਿੱਖ ਇਤਿਹਾਸ ਨੂੰ ਲੈ ਕੇ ਕਿਸੇ ਵੀ ਬੰਦੇ ਨਾਲ ਕੋਈ ਸਮਝੌਤਾ ਨਹੀਂ ਹੈ। ਜੇ ਫਿਲਮ ਤੋਂ ਕੋਈ ਸਿੱਖਿਆ ਮਿਲਦੀ ਆ ਪੰਥ ਨੂੰ, ਬੱਚਿਆਂ ਨੂੰ, ਪਰਿਵਾਰਾਂ ਨੂੰ, ਜਾਂ ਫਿਲਮ ਹੱਕ 'ਚ ਆ, ਜਾਂ ਉਹਦੇ 'ਚ ਕੋਈ ਵੀ ਸੀਨ ਇਤਰਾਜ਼ਯੋਗ ਨਹੀਂ ਆ, ਤੇ ਆਪਾਂ ਉਹਦੇ ਹੱਕ ਦੇ ਵਿੱਚ ਹੀ ਬਿਆਨ ਦੇਵਾਂਗੇ ਵੀ ਫਿਲਮ ਸਾਰਿਆਂ ਨੂੰ ਵੇਖਣੀ ਚਾਹੀਦੀ ਆ। ਜੇ ਕੋਈ ਸੀਨ ਹੋਇਆ ਤੇ ਉਹ ਆਪਾਂ ਟੀਮ ਨੂੰ ਉੱਥੇ ਨਾ ਬੰਦ ਕਰ ਦਿਆਂਗੇ ਵੀ ਭਾਈ ਇਹਦੇ 'ਚ ਆਹ ਇਤਰਾਜ਼ਯੋਗ ਸੀਨ ਆ ਜੋ ਕੱਟ ਦਿੱਤਾ ਜਾਵੇ। ਅੱਜ ਅਸੀਂ ਰਾਤ ਨੂੰ 9-10 ਵਜੇ ਇਹਨਾਂ ਦੀ ਟੀਮ ਤੇ ਐਕਟਰ ਤੇ ਬਾਈ ਗੁਰਪ੍ਰੀਤ ਸਿੰਘ ਹੋਣੀ ਵੀ ਖੁਦ ਆਉਣਗੇ, ਤੇ ਅਸੀਂ ਇਕੱਠੇ ਬੈਠ ਕੇ ਰਾਤ ਨੂੰ ਇਹ 9-10 ਵਜੇ ਕਿਤੇ ਇੱਕ ਥਾਂ ਸਾਰੇ ਸਿੰਘ ਫਿਲਮ ਨੂੰ ਵੇਖਾਂਗੇ, ਵੇਖ ਕੇ ਹੀ ਫੇਰ ਗੱਲਬਾਤ ਰੱਖਾਂਗੇ ਵੀ ਕੱਲ ਨੂੰ ਹੋਣਾ ਕਿ ਨਹੀਂ ਹੋਣਾ ਕੁਛ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਕੋ, ਤੁਸੀਂ ਸੁਣਿਆ ਕਿ ਫਿਲਮ ਦੀ ਸਮੁੱਚੀ ਸਟਾਰ ਕਾਸਟ ਤੇ ਹੋਰ ਵੱਡੀ ਗਿਣਤੀ ਵਿੱਚ ਆਗੂ ਇਸ ਫਿਲਮ ਨੂੰ ਦੇਖਣ ਦੀ ਅਪੀਲ ਕਰ ਰਹੇ ਆ, ਲੋਕਾਂ ਨੂੰ ਅਪੀਲ ਕਰ ਰਹੇ ਆ।
ਹੁਣ ਗੱਲ ਇਹ ਹੈ ਕਿ ਦਰਸ਼ਕੋ, ਇਸ ਤੇ ਗੱਲਬਾਤ ਕਰਨੀ ਬਣਦੀ ਹੈ, ਚਰਚਾ ਕਰਨੀ ਬਣਦੀ ਹੈ। ਸੋ ਮੇਰੇ ਨਾਲ ਮਹਿਮਾਨ ਜੁੜ ਚੁੱਕੇ ਨੇ ਜੋ ਇਸ ਫਿਲਮ ਦੇ ਵਿਰੋਧ ਦੇ ਵਿੱਚ ਵੀ ਹੈ ਤੇ ਇਸ ਫਿਲਮ ਦੇ ਹੱਕ ਦੇ ਵਿੱਚ ਵੀ ਹੈ। ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਮਾਨ ਦਲ ਤੋਂ ਭੁਪਿੰਦਰ ਸਿੰਘ ਮਸਿੰਗਣ ਜੁੜ ਚੁੱਕੇ ਨੇ, ਜੋ ਇਸ ਫਿਲਮ ਦਾ ਵਿਰੋਧ ਕਰਦੇ ਆ। ਉਹ ਕਹਿੰਦੇ ਨੇ ਕਿ ਕੀ ਹੁਣ ਸਿੱਖ ਕੌਮ ਸਿਨੇਮਿਆਂ 'ਚ ਜਾਏਗੀ? ਉਹਨਾਂ ਦਾ ਤਰਕ ਹੈ ਕਿ ਫਿਲਮ ਜਿਹੜੀ ਹੈ ਸਿੱਖ ਕੌਮ ਦੇ ਉੱਪਰ, ਸਿੱਖ ਇਤਿਹਾਸ ਤੇ ਫਿਲਮ ਬਣਨੀ ਹੋਣੀ ਚਾਹੀਦੀ। ਤੇ ਨਾਲ ਹੀ ਮੇਰੇ ਨਾਲ ਬਘੇਲ ਸਿੰਘ ਜੋ ਸਿੱਖ ਚਿੰਤਕ ਨੇ, ਉਹ ਵੀ ਜੁੜ ਚੁੱਕੇ ਨੇ। ਸੋ ਦੋਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਭੁਪਿੰਦਰ ਸਿੰਘ ਮਸਿੰਗਣ ਜੀ, ਤੁਹਾਡਾ ਇਸ ਫਿਲਮ ਨੂੰ ਲੈ ਕੇ ਰਿਐਕਸ਼ਨ ਕੀ ਹੈ?
ਸਿੰਘਾਂ ਦੇ ਕਿਰਦਾਰ ਤੁਸੀਂ ਇਸੇ ਚੀਜ਼ ਤੇ ਕਰ ਰਹੇ ਆ ਜੀ। ਦੇਖੋ, ਜਿੱਦਾਂ ਰਾਮਲੀਲਾ ਚੱਲਦੀ ਹੈ, ਹਿੰਦੂ ਦੇਵੀ ਦੇਵਤਾ ਸ੍ਰੀ ਰਾਮਚੰਦਰ ਭਗਵਾਨ ਦਾ, ਹਨੂਮਾਨ ਜੀ ਦਾ, ਇਹ ਸਟੇਜ ਦੇ ਉੱਤੇ ਰਾਮਲੀਲਾ ਕਰਦੇ ਆ, ਉੱਥੇ ਨਾਲ ਹੀ ਇਹ ਗਾਉਣ ਵਾਲੇ ਲਾਉਂਦੇ ਆ, ਨਾਲ ਹੀ ਜਾਂ ਨਚਾਰ ਸਭਾ ਲਾਉਂਦੇ ਆ ਜਿਹਨੂੰ।
ਜੀ, ਜੀ। ਪਰ ਭੁਪਿੰਦਰ ਸਿੰਘ ਜਿਹੜੀ ਅਕਾਲ ਫਿਲਮ ਹੈਗੀ ਹੈ, ਇਹਦੇ 'ਚ ਕਿਰਦਾਰ ਕੁਸ਼ੀ ਤਾਂ ਕਿਸੇ ਨੂੰ ਕੋਈ ਲੱਗ ਨਹੀਂ ਰਿਹਾ, ਕਿਉਂਕਿ ਇਹ ਤਾਂ ਸਿੱਖਾਂ ਦੇ ਹੱਕ 'ਚ ਦਿਖਾਈ ਹੈ, ਸਿੱਖਾਂ ਨੂੰ ਯੋਧੇ ਦਿਖਾਇਆ ਗਿਆ ਕਿ ਸਿੱਖ ਕਿਵੇਂ ਜਿਹੜੇ ਹੈਗੇ ਨੇ ਵੱਡੇ ਕਰਮ ਕਰਦੇ ਨੇ ਤੇ ਸਿੱਖ ਜਿਹੜੇ ਹੈਗੇ ਨੇ ਕਿਵੇਂ ਜਿਹੜੇ ਵਧੀਆ ਸਿੱਖ ਕਿਵੇਂ ਕਰਦੇ ਨੇ, ਲੋਕ ਕਿਵੇਂ ਮੰਨਦੇ ਨੇ, ਕਿਵੇਂ ਲੋਹਾ ਮਨਵਾਉਂਦੇ ਨੇ ਸਿੱਖ।
ਰੁਪਾਣਾ ਜੀ, ਗੱਲ ਇਹ ਹੈ, ਜਿਹੜਾ ਸਿੱਖ ਇਤਿਹਾਸ ਹੈ ਇਹ ਫਿਲਮਾਂ ਦੇ ਵਿੱਚ ਵਿਖਾਇਆ ਹੀ ਨਹੀਂ ਜਾ ਸਕਦਾ ਹੈਗਾ।
ਜੀ ਜੀ
ਇੱਕ ਆਰਟੀਫਿਸ਼ਲ ਸਿੱਖ ਇਤਿਹਾਸ ਦੱਸਣ ਨੂੰ ਸਾਡੀਆਂ ਪ੍ਰਚਾਰਕ ਨੇ, ਸਾਡੀਆਂ ਸੰਪਰਦਾਵਾਂ ਨੇ, ਸਾਡਾ ਅਕਾਲ ਤਖਤ ਸਾਹਿਬ ਹੈ, ਠੀਕ ਹੈ ਜੀ।
ਜੀ ਜੀ
ਇਹ ਤਾਂ ਇੱਕ ਸਟੇਟ ਤੇ ਲਾ ਲਓ, ਇੱਕ ਪਲੈਨਿੰਗ ਦੇ ਤਹਿਤ, ਜਿਸ ਤਰ੍ਹਾਂ ਮੈਂ ਦੱਸ ਰਿਹਾ ਨਾ ਤੁਹਾਨੂੰ ਵੀ ਰਾਮਲੀਲਾ ਦੇ ਵਿੱਚ ਸ੍ਰੀ ਰਾਮਚੰਦਰ ਭਗਵਾਨ ਦੇ ਔਰ ਹਨੂਮਾਨ ਜੀ ਦੀ ਨਿਰਾਦਰੀ ਕੀਤੀ ਜਾਂਦੀ, ਉਹਨਾਂ ਦਾ ਅਪਮਾਨ ਕੀਤਾ ਜਾਂਦਾ, ਨਾਲ ਹੀ ਉਹਦੇ ਲੱਚਰ ਗਾਣੇ ਚੱਲਦੇ ਆ, ਨਾਲ ਹੀ ਆਪਾਂ ਰਾਮਲੀਲਾ ਦਿਖਾ ਰਹੇ ਹਾਂ।
ਜੀ।
ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਦਿਖਾਉਣਾ ਚਾਹੁੰਦੇ ਆ, ਫਿਲਮਾਂ ਦੇ ਵਿੱਚ ਦਿਖਾ ਕੇ ਹੌਲੀ ਹੌਲੀ ਸਟੇਜ ਤੇ ਲਾਉਣਗੇ, ਨਾਲ ਹੀ ਸ਼ਰਾਬ ਦੀ ਗਲਾਸੀ ਚੱਲੂਗੀ, ਨਾਲ ਹੀ ਗਾਣੇ ਚੱਲਣਗੇ, ਨਾਲ ਹੀ ਯੋਧਿਆਂ ਦਾ ਇਤਿਹਾਸ ਚੱਲੂਗਾ। ਜਿਹੜੇ ਨਿਹੰਗ ਸਿੰਘ ਹੈ।
ਚਲੋ ਭੁਪਿੰਦਰ ਸਿੰਘ ਸਾਡੇ ਨਾਲ ਬਘੇਲ ਸਿੰਘ ਜੀ ਵੀ ਜੁੜੇ ਹੋਏ ਨੇ, ਸਿੱਖ ਚਿੰਤਕ ਨੇ, ਆਪਾਂ ਉਹਨਾਂ ਨਾਲ ਗੱਲ ਕरें। ਬਘੇਲ ਸਿੰਘ ਜੀ, ਤੁਸੀਂ ਇਸ ਫਿਲਮ ਨੂੰ ਕਿਵੇਂ ਦੇਖਦੇ ਹੋ, ਅਕਾਲ ਨੂੰ?
ਰੁਪਾਣਾ ਸਾਹਿਬ, ਵੈਸੇ ਮੈਂ ਇਹ ਫਿਲਮ ਦੇਖੀ ਨਹੀਂ, ਸੁਣਿਆ ਜ਼ਰੂਰ ਹੈ, ਚਰਚਾ ਜ਼ਰੂਰ ਸੁਣੀ ਹੈ ਇਹਦੇ ਬਾਰੇ, ਸੋਸ਼ਲ ਮੀਡੀਆ ਤੇ ਸੁਣੀ ਹੈ ਤੇ ਹੁਣ ਤੁਹਾਡੇ ਕੋਲੋਂ ਵੀ ਸੁਣ ਰਿਹਾ।
ਜੀ
ਤੇ ਮੇਰਾ ਮੰਨਣਾ ਹੈ ਵੀ ਸਾਨੂੰ ਇੰਨੀ ਜਲਦੀ ਜਿਹੜਾ ਇਸ ਗੱਲ ਨੂੰ ਇੰਨੇ ਵੱਡੇ ਪੱਧਰ ਤੇ ਨਹੀਂ ਪ੍ਰਚਾਰਨਾ ਚਾਹੀਦਾ ਕਿਸੇ ਵੀ।
ਜੀ
ਅਸੀਂ ਸਾਡੇ ਤੁਸੀਂ ਦੇਖੋ ਆ ਪਿਛਲੇ ਦਿਨਾਂ 'ਚ ਸਿੰਘ ਸਾਹਿਬ ਨਿਯੁਕਤ ਕੀਤੇ ਨੇ, ਉਹ ਤੋਂ ਪਹਿਲਾਂ ਹਟਾਏ ਗਏ ਨੇ, ਹਨਾ।
ਹੂੰ
ਅਸੀਂ ਉਸ ਤੋਂ ਵੀ ਪਹਿਲਾਂ ਤੁਸੀਂ ਝਾਤੀ ਮਾਰੋ, ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਰੀ ਅਕਾਲ ਤਖਤ ਤੇ ਕਾਰਜਕਾਰੀ ਜਥੇਦਾਰ ਲੱਗੇ ਸੀ, ਅਸੀਂ ਉਹਨਾਂ ਦਾ ਵੀ ਉਦੋਂ ਵਿਰੋਧ ਕੀਤਾ ਸੀ। ਮੈਂ ਖੁਦ ਲੇਖ ਵੀ ਲਿਖੇ ਸੀ ਉਹਨਾਂ ਦੇ ਖਿਲਾਫ ਵੀ ਭਾਈ ਹਵਾਰਾ ਦੇ ਖਿਲਾਫ ਇਹਨਾਂ ਨੂੰ ਨਹੀਂ ਹੋਣਾ ਚਾਹੀਦਾ।
ਜੀ ਜੀ।
ਪਰ ਸਮਾਂ ਆਇਆ, ਸਮਾਂ ਬਦਲਿਆ, ਜਿਵੇਂ ਸਾਨੂੰ ਲੱਗਿਆ ਵੀ ਇਹ ਸਾਡੇ ਪੰਥ ਦੀ ਗੱਲ ਕਰਦੇ ਨੇ ਤਾਂ ਅਸੀਂ ਉਹਨਾਂ ਦੇ ਹੱਕ 'ਚ ਖੜ ਗਏ।
ਜੀ।
ਜਦੋਂ ਅਸੀਂ ਇਸ ਤਰ੍ਹਾਂ ਸਾਨੂੰ ਲੱਗਦਾ ਵੀ ਜਿਵੇਂ ਹੁਣ ਜਿਹੜੇ ਜਥੇਦਾਰ ਨਿਯੁਕਤ ਕੀਤੇ ਨੇ, ਚਾਹੇ ਗੜਗੱਜ ਸਾਹਿਬ ਹੋਣ ਚਾਹੇ ਬਾਬਾ ਟੇਕ ਸਿੰਘ ਹੋਵੇ
ਜੀ,
ਅਸੀਂ ਉਹਨਾਂ ਦੀ ਇੰਨੀ ਨੀਵੇਂ ਪੱਧਰ ਤੇ ਕਿਰਦਾਰ ਕੁਸ਼ੀ ਕੀਤੀ ਆ, ਸਾਨੂੰ ਘੱਟੋ ਘੱਟ ਅਸੀਂ ਇਹ ਭੁੱਲ ਗਏ ਵੀ ਬੇਸ਼ੱਕ ਉਹ ਇੱਕ ਧਿਰ ਨੇ, ਥਾਪੇ ਨੇ, ਉਹ ਹਨ ਤਾਂ ਬੜੇ ਸਤਿਕਾਰਤ ਰੁਤਬੇ ਤੇ ਨਾ।
ਜੀ ਜੀ।
ਤੇ ਅਸੀਂ ਇਹ ਕਦੇ ਵੀ ਨਹੀਂ ਸੋਚਿਆ, ਜਿਵੇਂ ਹੁਣ ਭਾਈ ਸਾਹਿਬ ਦੀ ਗੱਲ ਕਰਦੇ ਸੀ ਰਾਮਲੀਲਾ ਦੀ, ਉਹ ਗਲਤ ਹੈ, ਮੰਨਦੇ ਹਾਂ ਆਪਾਂ ਗਲਤ ਹੈ, ਪਰ ਕਦੇ 140 ਕਰੋੜ ਦੇ ਵਿੱਚੋਂ 90 ਕਰੋੜ ਲਾਓ ਤੁਸੀਂ ਹਿੰਦੂ ਭਾਈਚਾਰੇ ਦੇ ਲੋਕ ਨੇ, ਕਦੇ ਵਿਰੋਧ ਸੁਣਿਆ? ਬਿਲਕੁਲ ਵਿਰੋਧ ਨਹੀਂ ਹੋਇਆ ਕਦੇ, ਕਿਸੇ ਵੀ ਗੱਲ ਦਾ ਵਿਰੋਧ ਨਹੀਂ। ਉਹ ਇੱਕ ਉਹਨਾਂ ਦੇ 33 ਕਰੋੜ ਦੇਵੀ ਦੇਵਤੇ ਨੇ, ਕੋਈ ਮਿੱਥ ਹੈ ਸਾਰੀ, ਕੋਈ ਕਿੰਤੂ ਪਰੰਤੂ ਹੈ ਬਿਲਕੁਲ ਨਹੀਂ। ਅਸੀਂ ਸਾਡਾ 550 ਸਾਲ ਦਾ ਇਤਿਹਾਸ ਹੈ, ਉਹਦੇ 'ਚ ਕੁਝ ਵੀ ਮਿਲਾਵਟ ਨਹੀਂ, ਬਿਲਕੁਲ ਨਿਰੋਲ ਇਤਿਹਾਸ ਹੈ ਸਾਡਾ। ਅਸੀਂ ਉਹਦੇ ਤੇ ਵੀ ਕਿੰਨੀਆਂ ਹੀ ਅਸੀਂ ਬੰਦੀਆਂ ਪਾ ਲਈਆਂ। ਆ ਇੱਕ ਕਹਿੰਦਾ ਇਹ ਗੱਲ ਹੈਗੀ, ਦੂਜਾ ਕਹਿੰਦਾ ਨਹੀਂ ਹੈਗੀ, ਇੱਕ ਕਹਿੰਦਾ ਹੈਗੀ, ਦੂਜਾ ਕਹਿੰਦਾ ਆ ਨਹੀਂ ਹੈਗੀ। ਕਿਸੇ ਦੀ ਡੇਟ ਦੇ ਬਾਰੇ ਭਰਮ ਭੁਲੇਖੇ ਪਾਏ ਜਾ ਰਹੇ ਨੇ, ਕੋਈ ਕੁਛ ਪਾਏ, ਗੁਰਬਾਣੀ ਤੇ ਵੀ ਇੱਥੋਂ ਤੱਕ ਪਾਏ ਜਾ ਰਹੇ ਨੇ, ਹਨਾ ਤੇ ਮੈਂ ਇਹਨਾਂ ਗੱਲਾਂ ਦੇ ਹੱਕ 'ਚ ਨਹੀਂ ਹੈਗਾ।
ਜੀ। ਅੱਛਾ ਬਘੇਲ ਸਿੰਘ ਜੀ, ਇੱਕ ਸਵਾਲ ਹੈ। ਬਘੇਲ ਸਿੰਘ ਜੀ, ਕੀ ਤੁਹਾਨੂੰ ਲੱਗਦਾ ਹੈ ਵੀ ਜੇ ਨਿਹੰਗ ਸਿੰਘ ਦੇ ਬਾਣੇ ਪਾ ਕੇ, ਨਕਲੀ ਦਾੜ੍ਹੀ ਮੁੱਛਾਂ ਲਾ ਕੇ ਅਗਰ ਆਪਾਂ ਸਿੱਖਾਂ ਲਈ ਜਾਂ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਕੋਈ ਸੁਨੇਹਾ ਦੇਣਾ ਚਾਹੀਏ ਤਾਂ ਕਿਉਂਕਿ ਕਿਹਾ ਜਾ ਰਿਹਾ ਕਿ ਅਕਾਲ ਫਿਲਮ ਇੱਕ ਸੁਨੇਹਾ ਦੇ ਰਹੀ ਹੈ ਵੀ ਸਿੱਖ ਬਣਨਾ ਚਾਹੀਦਾ, ਸਿੱਖ ਬਹੁਤ ਵੱਡੇ ਜਿਹੜੇ ਇਹਨਾਂ ਨੇ ਪਹਿਲਾਂ ਵੀ ਮਾਰ ਕੇ ਮਾਰੇ ਆ ਸਿੱਖਾਂ ਨੇ, ਸਿੱਖ ਵੱਡੀ ਮਹਾਨ ਕੌਮ ਹੈ, ਤਾਂ ਕੀ ਲੱਗਦਾ ਕਿ ਇਹ ਸਹੀ ਹੈ?
ਦੇਖੋ ਰੁਪਾਣਾ ਸਾਹਿਬ, ਗੱਲ ਇਹ ਹੈ ਬਈ ਇਹ ਅਕਾਲ ਤਖਤ ਸਾਹਿਬ ਦਾ ਮਸਲਾ ਕੀ ਅਕਾਲ ਤਖਤ ਸਾਹਿਬ ਤੋਂ ਇਹ ਕੋਈ ਹੁਕਮਨਾਮਾ ਜਾਰੀ ਹੋਇਆ ਹੈ?
ਜੀ।
ਜੇ ਹੈ ਤਾਂ ਇਹ ਗਲਤ ਹੈ
ਜੀ।
ਜੇ ਨਹੀਂ ਤਾਂ ਸਾਡਾ ਪ੍ਰਚਾਰ ਹੈ, ਮੈਂ ਤਾਂ ਸਮਝਦਾ ਵੀ ਜੇ ਪ੍ਰਚਾਰ ਠੀਕ ਹੋ ਰਿਹਾ, ਪੋਜ਼ਿਟਿਵ ਹੋ ਰਿਹਾ, ਉਹਨੂੰ
ਦੇਖੋ ਜੀ,
ਜੀ
ਹੋਣ ਦੇਣਾ ਚਾਹੀਦਾ। ਹਾਂ, ਜਿੱਥੇ
ਦੇਖੋ ਜੀ, ਜੇ ਤੁਹਾਡੀਆਂ ਸੰਸਥਾਵਾਂ ਚੁੱਪ ਨੇ।
ਭੁਪਿੰਦਰ ਸਿੰਘ ਜੀ, ਮੈਂ ਤੁਹਾਡੇ ਕੋਲ ਆ ਰਿਹਾ। ਭੁਪਿੰਦਰ ਸਿੰਘ ਜੀ, ਮੈਂ ਆ ਰਿਹਾ ਤੁਹਾਡੇ ਕੋਲ
ਹਾਂਜੀ।
ਜੀ। ਬਘੇਲ ਸਿੰਘ ਜੀ।
ਹਾਂ, ਮੈਂ ਕਿਹਾ ਮੇਰਾ ਮੰਨਣਾ ਹੈ ਬਈ ਦੇਖੋ ਸਾਨੂੰ ਇੰਨਾ ਨਹੀਂ ਕਰਨਾ ਚਾਹੀਦਾ। ਅਸੀਂ ਨਿੱਕੀ ਨਿੱਕੀ ਗੱਲ ਤੇ ਕਿੰਤੂ ਪਰੰਤੂ ਅਸੀਂ ਪਹਿਲਾਂ ਸੋਚ ਲੈਂਦੇ ਹਾਂ ਜਦੋਂ ਕੋਈ ਬੰਦਾ ਸਾਡੇ ਧਰਮ ਦੀ ਕੋਈ ਗੱਲ ਕਰਦਾ। ਜਿਵੇਂ ਪਿਛਲੇ ਦਿਨਾਂ 'ਚ ਦੇਖੋ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਆਇਆ ਸੀ,
ਹਾਂਜੀ,
ਅਸੀਂ ਉਹਤੇ ਕੋਈ ਵੀ ਪੋਜ਼ਿਟਿਵ ਗੱਲ ਸੋਚਣ ਦੀ ਬਜਾਏ ਉਹਦੇ ਸਾਰਾ ਸਿੱਖ, ਸਾਰੇ ਲੀਡਰ, ਸਾਰੀਆਂ ਸੰਸਥਾਵਾਂ, ਸਾਰੀਆਂ ਜਥੇਬੰਦੀਆਂ ਇਹ ਸੋਚਣ ਲੱਗ ਗਏ ਵੀ ਇਹਦਾ ਕੋਈ ਨੈਗੇਟਿਵ ਪੁਆਇੰਟ ਦੇਖੋ, ਉਹਨੂੰ ਚਾਰ ਚੁਫੇਰੇ ਤੋਂ ਘੇਰਿਆ ਗਿਆ।
ਜੀ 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 ਜੀ।
ਇਸੇ ਤਰ੍ਹਾਂ ਹੀ ਉਸ ਤੋਂ ਪਹਿਲਾਂ ਦੀਪ ਸਿੱਧੂ ਨਾਲ ਵੀ ਹੋਇਆ ਸੀ। ਦੀਪ ਸਿੱਧੂ ਨੇ ਇੱਥੋਂ ਤੱਕ ਵੀ ਕਿਹਾ ਕਿ ਮੈਨੂੰ ਮਰ ਕੇ ਹੀ ਇਸ ਦਾ ਇਹ ਇਮਤਿਹਾਨ ਚੋਂ ਪਾਸ ਹੋਣਾ ਪਊਗਾ।
ਚਲੋ ਚਲੋ, ਭੁਪਿੰਦਰ ਸਿੰਘ ਜੀ, ਹਾਂਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਭੁਪਿੰਦਰ ਸਿੰਘ ਜੀ?
ਅਸੀਂ ਕਹਿਣਾ ਚਾਹੁੰਦੇ ਜੀ, ਜਿਹੜੀਆਂ ਆਪਾਂ ਦੇ ਚਾਹੁੰਦੇ ਵੀ ਜਿਹੜਾ ਕੰਮ ਹੋ ਰਿਹਾ, ਬੜੇ ਭਾਈ ਸਾਹਿਬ ਦੇ ਕਹਿਣ ਦਾ ਮਤਲਬ ਕਿ ਠੀਕ ਹੋ ਰਿਹਾ, ਕਿਰਦਾਰ ਕੁਸ਼ੀ ਹੁੰਦੀ ਰਹਿਣੀ ਚਾਹੀਦੀ ਹੈ।
ਜੀ
ਵੀ ਜਿੱਦਾਂ ਹਿੰਦੂ ਆਪਣੇ ਦੇਵੀ ਦੇਵਤਿਆਂ ਦਾ ਅਪਮਾਨ ਕਰਾ ਕੇ ਨਹੀਂ ਬੋਲਦੇ, ਕਿ ਸਿੱਖਾਂ ਨੂੰ ਵੀ ਚੁੱਪ ਰਹਿਣਾ ਚਾਹੀਦਾ।
ਨਹੀਂ ਭੁਪਿੰਦਰ ਸਿੰਘ ਜੀ, ਕਰਦਾਰ ਕੁਸ਼ੀ ਦਾ, ਭੁਪਿੰਦਰ ਸਿੰਘ ਜੀ ਦੇਖੋ, ਸਵਾਲ ਇਹ ਹੈ ਕਿ ਕਿਰਦਾਰ ਕੁਸ਼ੀ ਤਾਂ ਤਾਂ ਹੋਗੀ ਨਾ ਜੇ ਆਪਾਂ ਸਿੱਖਾਂ ਦੇ ਖਿਲਾਫ ਬੋਲ ਰਹੇ ਹੋਈਏ ਜਾਂ ਆਪਾਂ ਸਿੱਖਾਂ ਨੂੰ ਗਲਤ ਠਹਿਰਾਉਂਦੇ ਹੋਈਏ, ਜਾਂ ਜਿਵੇਂ ਸਿੱਖ ਕੌਮ ਨੇ ਕੰਗਣਾ ਰਣੌਤ ਦੀ ਫਿਲਮ ਸੀ ਉਹਨਾਂ ਨੂੰ ਗਲਤ ਠਹਿਰਾਇਆ ਸੀ, ਉਹ ਇੱਕ ਕਿਰਦਾਰ ਕੁਸ਼ੀ ਆ।
ਜਿਹੜਾ ਅਪਮਾਨ ਹੋ ਰਿਹਾ ਉਹਦੇ ਵੀ ਸਿੱਖਾਂ ਨੂੰ ਵੀ ਚੁੱਪ ਰਹਿਣਾ ਚਾਹੀਦਾ।
ਜੇ ਆਪਾਂ ਸਿੱਖਾਂ ਦੇ ਹੱਕ 'ਚ ਬੋਲ ਰਹੇ ਹਾਂ, ਆਪਾਂ ਸਿੱਖ ਕੌਮ ਨੂੰ ਇੱਕ ਮਹਾਨ ਕੌਮ ਦੱਸ ਰਹੇ ਹਾਂ, ਤਾਂ ਫਿਰ ਕਿਰਦਾਰ ਕੁਸ਼ੀ ਕਿਵੇਂ ਹੋਗੀ?
ਦੇਖੋ ਜੀ, ਹਾਂਜੀ, ਦੇਖੋ ਜੀ, ਸਿੱਖ ਕੌਮ ਮਹਾਨ ਹੈ, ਪਰ ਉਹਨੂੰ ਨਚਾਰ ਬਣਾਇਆ ਜਾ ਰਿਹਾ ਜੀ।
ਜੀ।
ਤੇ ਆਰਟੀਫਿਸ਼ਲ ਦਾੜ੍ਹੀ ਲਾ ਕੇ ਇਹ ਆਪਣੀ ਫਿਲਮ ਚਲਾਉਣ ਵਾਸਤੇ ਇਹਨਾਂ ਕੁਝ ਸਮੇਂ ਲਈ ਕੇਸ ਰੱਖ ਲਏ ਨੇ, ਠੀਕ ਹੈ ਜੀ, ਉਸ ਤੋਂ ਬਾਅਦ ਉਹ ਕਟਾਉਣਗੇ, ਇਹ ਠੀਕ ਹੋਏਗਾ?
ਹੂੰ ਹੂੰ
ਇਹਦਾ ਹੌਲੀ ਹੌਲੀ ਗ੍ਰਾਫ ਡਿੱਗਦਾ ਜਾਏਗਾ ਨਾ। ਕੌਮ ਨੂੰ ਕੀ ਵਿਖਾਉਣਾ ਚਾਹੁੰਦੇ ਆ ਜੀ? ਵੀ ਨਿਹੰਗ ਸਿੰਘ ਸਿਨੇਮੇ ਹਾਲਾਂ 'ਚ ਜਾਂਦੇ ਆ, ਨਿਹੰਗ ਸਿੰਘ ਮੁਜਰਾ ਵੇਖਦੇ ਆ, ਨਿਹੰਗ ਸਿੰਘ ਜਿਹਦਾ ਬਾਂਹ ਤੇ ਟੈਟੂ ਬਣਾਇਆ ਉਹਦੇ 'ਚ ਨਗਾਰਾ ਵਜਾਇਆ ਗਿਆ, ਨਗਾਰੇ ਦੀ ਕੀ ਪ੍ਰਤਿਸ਼ਠਾ ਹੈ?
ਹੂੰ ਹੂੰ ਹੂੰ
ਨਗਾਰਾ ਕਿਉਂ ਵੱਜਿਆ? ਨਗਾਰਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਜਾਂ ਇੱਕ ਨਾਟਕ ਨੌਟੰਕੀਆਂ ਕਰਨ ਦੇ ਵਿੱਚ ਵਜਾਇਆ ਜਾ ਸਕਦਾ ਹੈ?
ਹੂੰ ਜੀ
ਇੱਦਾਂ ਦਾ ਕੋਈ ਵੀ ਉੱਠ ਕੇ ਕੱਲ੍ਹ ਨੂੰ ਸਾਹਿਬਜ਼ਾਦਿਆਂ ਦਾ ਰੋਲ ਕਰੇਗਾ, ਉਹ ਸਾਹਿਬਜ਼ਾਦੇ ਲਈ ਪਿੱਛੇ ਹੋਇਆ ਜੀ, ਉਹ ਕਾਰਟੂਨਾਂ ਕਰਕੇ ਹੋਇਆ ਸੀਗਾ ਪਿੱਛੇ। ਸਾਡਾ ਜਿਹੜਾ ਇਤਿਹਾਸ ਹੈ ਇਹਨੂੰ ਇੱਕ ਦੂਜੀ ਕਮਿਊਨਿਟੀ ਨਾਲ ਮਿਲਾਇਆ ਜਾ ਰਿਹਾ ਵੀ ਉਹਨਾਂ ਨੂੰ ਕੋਈ ਇਤਰਾਜ਼ ਨਹੀਂ, ਸਾਨੂੰ ਵੀ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ।
ਜੀ।
ਜੇ ਅਗਰ ਸ਼੍ਰੋਮਣੀ ਕਮੇਟੀ ਆ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਗੱਲ ਕੀਤੀ ਹੈ, ਨਹੀਂ,
ਮੈਂ ਕੁਝ ਕਹਿਣਾ ਚਾਹੁੰਦਾ ਆਪਣਾ ਸਾਹਿਬ।
ਹਾਂ, ਬਘੇਲ ਸਿੰਘ ਜੀ ਮੈਂ ਆ ਰਿਹਾ ਤੁਹਾਡੇ ਕੋਲ, ਬਘੇਲ ਸਿੰਘ ਜੀ ਮੈਂ ਆ ਰਿਹਾ ਤੁਹਾਡੇ ਕੋਲ।
ਆਪਾਂ ਗੱਲ ਕਰ ਰਹੇ ਹਾਂ, ਜਿਹੜੇ ਆਪਾਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਗੱਲ ਕੀਤੀ ਹੈ ਜਾਂ ਸਾਡੀ ਸਰਮੌਰ ਸੰਸਥਾ ਸ਼੍ਰੋਮਣੀ ਕਮੇਟੀ ਦੀ ਗੱਲ ਕੀਤੀ ਹੈ, ਉਹ ਇੱਕ ਪਰਿਵਾਰਵਾਦਕ ਹੈ। ਉਹਨਾਂ ਨੇ ਤਾਂ ਮੰਨ ਲਓ ਸਰਸੇ ਵਾਲੇ ਨੂੰ ਹਰੇਕ ਜਿਹੜਾ ਮੁੱਦਾ ਹੈ ਉਹ ਇੱਕ ਸਰਕਾਰ ਦੇ ਪੱਲੇ ਦੇ ਵਿੱਚ ਛੱਡਦੇ, ਸਟੇਟ ਦੇ ਪੱਲੇ ਦੇ ਵਿੱਚ ਛੱਡਦੇ, ਸਿੱਖਾਂ ਦੇ ਹੱਕ 'ਚ ਉਹਨਾਂ ਦਾ ਹਿੱਸਾ ਹੀ ਨਹੀਂ ਹੈਗਾ।
ਜੀ
ਬੇਅਦਬੀਆਂ ਹੋਈਆਂ ਨੇ, ਉਹਨਾਂ ਨੇ ਕਿਆ ਕਰਿਆ ਜੀ?
ਹੂੰ
ਬਾਕੀ ਜਿਹੜੀ ਕੌਮ ਹੈ, ਜਥੇਦਾਰ ਲਾਉਣ ਜਾਂ ਲਾਉਣ ਨਾਲ ਕੋਈ ਨਹੀਂ, ਜਿਹੜਾ ਜਥੇਦਾਰ ਹੈ ਉਹ ਕੌਮ ਦਾ ਹੈ ਔਰ ਕੌਮ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਨੂੰ ਮੰਨਦੀ ਹੈ।
ਜੀ।
10 ਲੱਖ ਦੇ ਸਰਬੱਤ ਖਾਲਸੇ ਨੇ। ਜਿਹੜਾ ਜਥੇਦਾਰ ਹੈ ਉਹ ਕੌਮ ਨੂੰ ਚੁਣਨ ਦਾ ਹੱਕ ਹੈ, ਨਾ ਕਿ ਕਿਸੇ ਇੱਕ ਪਰਿਵਾਰ ਦੇ ਲਿਫਾਫੇ ਦੇ ਵਿੱਚੋਂ ਚੁਣਿਆ ਜਾਏ ਤਾਂ ਉਹ ਜਥੇਦਾਰ ਸਿੱਖਾਂ ਦੇ ਧੱਕੇ ਨਾਲ ਥੋਪਿਆ ਜਾਏ।
ਚਲੋ ਆਪਾਂ ਭੁਪਿੰਦਰ ਸਿੰਘ ਜੀ ਗੱਲ ਫਿਲਮ ਦੀ ਕਰ ਰਹੇ ਹਾਂ, ਆਪਾਂ ਅਕਾਲ ਫਿਲਮ ਦੀ। ਕੁਝ ਬਘੇਲ ਸਿੰਘ ਜੀ ਕੁਝ ਕਹਿਣਾ ਚਾਹੁੰਦੇ ਸੀ ਜੀ। ਬਘੇਲ ਸਿੰਘ
ਹਾਂਜੀ, ਮੈਂ ਇਹ ਕਹਿਣਾ ਚਾਹੁੰਦਾ, ਮੈਂ ਆਖਿਆ ਇਹ ਭਾਈ ਸਾਹਿਬ ਨੇ ਕਿਹਾ ਵੀ ਫਿਰ ਕਿਰਦਾਰ ਕੁਸ਼ੀ ਹੋਣ ਦੇਣੀ ਚਾਹੀਦੀ ਹੈ।
ਜੀ।
ਮੈਂ ਇਹ ਨਹੀਂ ਕਿਹਾ, ਮੇਰੀ ਗੱਲ ਨੂੰ ਸਮਝਣ ਦਾ ਯਤਨ ਕਰੋ ਭੁਪਿੰਦਰ ਸਿੰਘ ਜੀ। ਮੈਂ ਕਿਹਾ ਕਿ ਜਿਸ ਤਰ੍ਹਾਂ ਉਹਨਾਂ ਦੇ ਵਿੱਚ ਸਾਡੇ ਵਾਲੀ ਜਿਹੜੀ ਈਰਖਾਬਾਜ਼ੀ ਹੈ, ਇਹ ਨਹੀਂ ਹੈ ਆਪਸ ਵਿੱਚ, ਸਾਡੇ 'ਚ ਈਰਖਾਬਾਜ਼ੀ ਜ਼ਿਆਦਾ ਹੈ। ਮੈਂ ਇਸ ਗੱਲ ਨੂੰ ਕਿਹਾ। ਹਾਂ, ਫਿਲਮ ਦੇ ਵਿੱਚ ਜੇ ਲੁਕਵੇਂ ਰੂਪ ਦੇ ਵਿੱਚ ਵੀ ਸਿੱਖੀ ਨੂੰ ਕਿਤੇ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹ ਮਾੜੀ ਹੈ, ਬੇਹੱਦ ਮਾੜੀ ਹੈ।
ਹੂੰ
ਜੇ ਉਹਦੇ ਵਿੱਚ ਸਹੀ ਇਮਾਨਦਾਰੀ ਦੇ ਨਾਲ ਦਿਖਾਇਆ ਗਿਆ, ਮੈਂ ਨਹੀਂ ਸਮਝਦਾ ਵੀ ਕੁਝ ਮਾੜਾ ਹੈ ਉਹਦੇ ਵਿੱਚ।
ਤੁਹਾਨੂੰ ਭਾਈ ਸਾਹਿਬ ਲੱਗਦਾ ਹੋਣਾ ਕੁਝ ਮਾੜਾ ਨਹੀਂ ਹੈਗਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ ਦੇ ਰਿਜ਼ਲਟ ਨੇ ਜਿਹੜੇ ਉਹ ਮਾੜੇ ਨਿਕਲਣਗੇ। ਆਪਾਂ ਇਹ ਗੱਲ ਕਰਦੇ ਜਿਹੜਾ ਉੱਥੇ ਰਣਜੀਤ ਨਗਾਰਾ ਵਜਾਇਆ ਗਿਆ, ਠੀਕ ਹੈ ਜੀ, ਕਿ ਨਗਾਰਾ ਆਮ ਹੈ, ਨੌਟੰਕੀਆਂ ਦੇ ਵਿੱਚ ਵਜਾਉਣਾ ਕੀ ਇਹ ਸਹੀ ਹੈ? ਇੱਕ ਦਾੜੀ ਕੇਸ ਰੱਖ ਕੇ ਇੱਕ ਪੈਸਾ ਕਮਾਉਣ ਲਈ ਆਪਾਂ ਫਿਲਮ ਨੂੰ ਪ੍ਰਮੋਟ ਕਰ ਰਹੇ ਹਾਂ, ਠੀਕ ਹੈ ਜੀ, ਉਹ ਜਾਇਜ਼ ਹੈ? ਕੱਲ੍ਹ ਨੂੰ ਦਾੜੀ ਕੇਸ ਕਤਲ ਕਰਾ ਦੇਵੇ, ਉਹ ਜਾਇਜ਼ ਹੈ? ਇਹ ਕਿਰਦਾਰ ਕੁਸ਼ੀ ਨਹੀਂ ਹੈਗੀ? ਜਾਂ ਤੁਸੀਂ ਕਿਰਦਾਰ ਕੁਸ਼ੀ ਕਿਸ ਚੀਜ਼ ਨੂੰ ਮੰਨਦੇ ਹੋ ਜੀ?
ਚਲੋ ਭੁਪਿੰਦਰ ਸਿੰਘ ਜੀ, ਅੱਗੇ ਦੱਸੋ। ਭੁਪਿੰਦਰ ਸਿੰਘ ਜੀ, ਇੱਕ ਮੇਰਾ ਸਵਾਲ ਹੈ ਛੋਟਾ ਜਿਹਾ ਵੀ ਜੇਕਰ ਕਿਸੇ ਨੇ ਸਿੱਖ ਕੌਮ ਦੇ ਲਈ ਪੋਜ਼ਿਟਿਵ ਫਿਲਮ ਬਣਾਉਣੀ ਹੈ, ਮੰਨ ਲਓ ਦੇਖੋ ਕਲਾਕਾਰ ਉਹੀ ਨੇ, ਕਲਾਕਾਰ ਕੀ ਉਹ ਇਹ ਗੱਲ ਸਿੰਘ ਸਾਹਿਬਾਨ ਨੂੰ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂ ਕਿਤੇ ਵੀ ਜਾ ਕੇ ਪਹਿਲਾਂ ਅੰਮ੍ਰਿਤ ਛਕੇ, ਪਹਿਲਾਂ ਦਾੜ੍ਹੀ ਕੇਸ ਰੱਖੇ, ਤਾਂ ਫਿਰ ਇਹੋ ਜਿਹੀ ਫਿਲਮ ਬਣਾਵੇ, ਕੀ ਤੁਹਾਡੀ ਮੰਗ ਇਹ ਹੈ?
ਹਾਂਜੀ, ਹਾਂਜੀ, ਨਹੀਂ ਜੀ, ਸਾਡੀ ਮੰਗ ਇਹ ਨਹੀਂ, ਸਾਡੀ ਇਹ ਵੀ ਫਿਲਮਾਂ ਸਿੱਖ ਇਤਿਹਾਸ ਤੇ ਬਣਨੀਆਂ ਹੀ ਨਹੀਂ ਚਾਹੀਦੀਆਂ, ਕਿਉਂਕਿ ਇਹਨਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ ਹੈ। ਸਾਡੇ ਇਤਿਹਾਸ ਦੱਸਣ ਵਾਸਤੇ ਸਾਡੇ ਪ੍ਰਚਾਰਕ ਬੈਠੇ ਆ, ਸਾਡੇ ਢਾਡੀ ਬੈਠੇ ਆ, ਕਥਾਵਾਚਕ ਬੈਠੇ ਆ ਜੀ।
ਨਹੀਂ ਫਿਰ ਤਾਂ ਫਿਰ ਨਹੀਂ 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 ਦੇਖੋ ਜੀ।
ਇੱਕ ਸਿਨੇਮੇ ਹਾਲ 'ਚ ਜਾ ਕੇ ਉੱਥੇ ਗੁਰਸਿੱਖ ਪਰਿਵਾਰ ਜਾ ਕੇ ਬਹੇਗਾ ਜੀ, ਠੀਕ ਹੈ ਜੀ, ਉੱਥੇ ਬਹਿ ਕੇ ਇਤਿਹਾਸ ਪਤਾ ਲੱਗੇਗਾ ਕਿ ਅਸੀਂ ਗੁਰਬਾਣੀ ਨੂੰ ਇਹ ਮੰਨਦੇ ਆ।
ਜੀ
ਜਿਹੜਾ ਦੇਖੋ ਅਸੀਂ ਆਹ ਸਾਡੇ ਪ੍ਰਚਾਰਕ ਬੈਠੇ ਨੇ, ਕਥਾਵਾਚਕ ਬੈਠੇ ਨੇ, ਢਾਡੀ ਬੈਠੇ ਨੇ, ਸਾਡਾ ਇਤਿਹਾਸ ਅਸੀਂ ਪੜ੍ਹ ਸਕਦੇ ਹਾਂ।
ਜੀ।
ਜ਼ਰੂਰੀ ਨਹੀਂ ਵੀ ਸਿਨੇਮੇ ਹਾਲ ਦੇ ਵਿੱਚ ਜਾ ਕੇ ਨੌਟੰਕੀ ਵੇਖਾਂਗੇ, ਜੋ ਆਰਟੀਫਿਸ਼ਲ ਵਿਖਾ ਰਹੇ ਨੇ ਅਸੀਂ ਉਹ ਵੇਖਾਂਗੇ।
ਦਰਸ਼ਕੋ, ਤੁਸੀਂ ਸੁਣਿਆ ਕਿ ਭੁਪਿੰਦਰ ਸਿੰਘ ਮਨਸਿੰਘਨ ਨੇ ਆਪਣਾ ਪੱਖ ਰੱਖਿਆ ਤੇ ਬਘੇਲ ਸਿੰਘ ਨੇ ਆਪਣਾ ਪੱਖ ਰੱਖਿਆ, ਬਾਬਾ ਬਖਸ਼ੀਸ਼ ਸਿੰਘ ਨੇ ਆਪਣਾ ਪੱਖ ਰੱਖਿਆ ਪਹਿਲਾਂ, ਉਸ ਤੋਂ ਪਹਿਲਾਂ ਜਿਹੜੀ ਸਟਾਰ ਕਾਸਟ ਆ ਉਹ ਆਪਣਾ ਪੱਖ ਰੱਖ ਰਹੀ ਹੈ, ਪਰ ਫੈਸਲਾ ਸਿੱਖ ਕੌਮ ਨੇ ਕਰਨਾ। ਪਰ ਗੱਲ ਦਰਸ਼ਕੋ ਇਹ ਹੈ ਕਿ ਕੀ ਹੁਣ ਅਜਿਹੀਆਂ ਫਿਲਮਾਂ ਦਾ ਵਿਰੋਧ ਸ਼ੁਰੂ ਹੋ ਜਾਏਗਾ? ਕਿ ਜੇਕਰ ਇੱਕ ਪਾਸੇ ਅਸੀਂ ਕਲਾਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਅਜਿਹੀਆਂ ਫਿਲਮਾਂ ਬਣਾਓ ਜੋ ਪਰਿਵਾਰ ਵਿੱਚ ਬੈਠ ਕੇ ਦੇਖੀਆਂ ਜਾ ਸਕਣ, ਜਿਨ੍ਹਾਂ ਤੋਂ ਸਾਨੂੰ ਸੇਧ ਮਿਲ ਸਕੇ, ਸਾਡੀ ਆਉਣ ਵਾਲੀ ਪੀੜ੍ਹੀ ਸਾਡੇ ਇਤਿਹਾਸ ਤੋਂ ਜਾਣੂ ਹੋ ਸਕੇ, ਪਰ ਦੂਜੇ ਪਾਸੇ ਜਦੋਂ ਅਜਿਹੀਆਂ ਫਿਲਮਾਂ ਬਣਦੀਆਂ ਤਾਂ ਅਸੀਂ ਉਹਨਾਂ ਨੂੰ ਵੱਖ-ਵੱਖ ਨਾਮ ਦੇ ਕੇ ਵੱਖ-ਵੱਖ ਤਰੀਕੇ ਨਾਲ ਵਿਰੋਧ ਕਰਨ ਦੇ ਤਰੀਕੇ ਲੱਭਦੇ ਹਾਂ। ਇਹ ਸਹੀ ਹੈ? ਕੀ ਕੋਈ ਹੁਣ ਕਲਾਕਾਰ ਅਜਿਹੀਆਂ ਫਿਲਮਾਂ ਬਣਾਏਗਾ? ਅੱਜ ਤੱਕ ਕਦੇ ਕਿਸੇ ਨੇ ਅਜਿਹੀ ਫਿਲਮ ਦਾ ਵਿਰੋਧ ਕੀਤਾ ਜੋ ਪਰਿਵਾਰ ਵਿੱਚ ਬੈਠ ਕੇ ਦੇਖੀ ਨਹੀਂ ਜਾ ਸਕਦੀ? ਅੱਜ ਤੱਕ ਕਿਸੇ ਵਿਅਕਤੀ ਨੇ, ਕਿਸੇ ਜਥੇਬੰਦੀ ਨੇ, ਕਿਸੇ ਵਿਸ਼ੇਸ਼ ਵਿਅਕਤੀ ਨੇ ਅਜਿਹੀ ਫਿਲਮ ਦਾ ਵਿਰੋਧ ਕੀਤਾ ਜਿਸ ਨੂੰ ਸਿਨੇਮੇ ਵਿੱਚ ਆਪਣੇ ਪਰਿਵਾਰ ਨਾਲ ਬੈਠ ਕੇ ਨਹੀਂ ਦੇਖਿਆ ਜਾ ਸਕਦਾ? ਤਾਂ ਫਿਰ ਕੀ ਅਸੀਂ ਇੱਕ ਪਾਸੇ ਅਪੀਲ ਕਰਦੇ ਹਾਂ ਕਲਾਕਾਰਾਂ ਨੂੰ ਕਿ ਅਜਿਹੀਆਂ ਫਿਲਮਾਂ ਬਣਾਓ ਜੋ ਘਰਾਂ ਵਿੱਚ ਬੈਠ ਕੇ ਦੇਖੀਆਂ ਜਾ ਸਕਣ, ਪਰਿਵਾਰ ਵਿੱਚ ਬੈਠ ਕੇ ਦੇਖੀਆਂ ਜਾ ਸਕਣ, ਤੇ ਦੂਜੇ ਪਾਸੇ ਜਦੋਂ ਅਜਿਹੀਆਂ ਫਿਲਮਾਂ ਬਣਦੀਆਂ ਨੇ, ਆਉਂਦੀਆਂ ਨੇ, ਸਿਨੇਮੇ ਘਰਾਂ 'ਚ ਲੱਗਦੀਆਂ, ਤਾਂ ਫਿਰ ਉਹਦਾ ਵਿਰੋਧ ਹੁੰਦਾ। ਤੇ ਕੀ ਫਿਰ ਹੁਣ ਕਲਾਕਾਰ ਕਰਨਗੇ ਕੀ? ਕੀ ਕਲਾਕਾਰ ਮੁੜ ਫੇਰ ਉਹਨਾਂ ਫਿਲਮਾਂ ਤੇ ਚਲੇ ਜਾਣਗੇ ਜੋ ਸਾਡੀ ਨੌਜਵਾਨ ਪੀੜ੍ਹੀ ਨੂੰ ਕੁਰਾਹੇ ਪਾਉਣਗੀਆਂ?
ਤੇ ਕੀ ਇਹਨਾਂ ਫਿਲਮਾਂ ਨੂੰ ਨਹੀਂ ਬਣਾਇਆ ਜਾਏਗਾ? ਕਿਉਂਕਿ ਭੁਪਿੰਦਰ ਸਿੰਘ ਮਸੀਂਗਾ ਨੇ ਮੰਗ ਕੀਤੀ ਹੈ ਕਿ ਜਿਹੜੀਆਂ ਅਜਿਹੀਆਂ ਫਿਲਮਾਂ ਨਹੀਂ ਬਣਨੀਆਂ ਚਾਹੀਦੀਆਂ, ਸਿੱਖ ਕੌਮ, ਸਿੱਖ ਜਿਹੜਾ ਇਤਿਹਾਸ ਹੈ ਸਾਡਾ, ਤਾਂ ਫਿਰ ਸਾਡੇ ਸਿੱਖ ਇਤਿਹਾਸ ਪਤਾ ਕਿਵੇਂ ਲੱਗੇਗਾ? ਤੇ ਜੇਕਰ ਇਹ ਗਲਤ ਹੈ ਤਾਂ ਫਿਰ ਨਹੀਂ, ਅਜਿਹੀਆਂ ਬਣਨੀਆਂ ਵੀ ਨਹੀਂ ਚਾਹੀਦੀਆਂ। ਸੋ ਇਸ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨੂੰ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ, ਐਸਜੀਪੀਸੀ ਨੂੰ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ। ਕਿਉਂ? ਕਿਉਂਕਿ ਮਸਲਾ ਸਿੱਖ ਕੌਮ ਦਾ ਹੈ। ਫਿਲਮਾਂ ਬਣਾਉਣਾ ਜਾਂ ਨਾ ਬਣਾਉਣਾ ਇਹ ਵੱਡੀ ਗੱਲ ਨਹੀਂ, ਵੱਡੀ ਗੱਲ ਇਹ ਹੈ ਕਿ ਇਹਨਾਂ ਫਿਲਮਾਂ ਤੋਂ ਸਾਨੂੰ ਸੇਧ ਕੀ ਮਿਲਦੀ ਹੈ। ਸੋ ਦਰਸ਼ਕੋ, ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ। ਮੈਨੂੰ ਗੁਰਮੁਖ ਸਿੰਘ ਰੁਪਾਣਾ ਨੂੰ ਦਿਓ ਇਜਾਜ਼ਤ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard, find authentic Indian cuisine or scan QR code to contact us. Pizza Twist, taste with twist, order today, call or visit website or scan QR code to contact us. New India Market or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.